ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਵੇਂ ਸਿੱਖ ਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਨਾਲ ਸ਼ਹੀਦੀਆਂ ਦਾ ਇੱਕ ਨਵਾਂ ਯੁੱਗ ਸ਼ੁਰੂ ਹੋਇਆ। ਇਹਨਾਂ ਸ਼ਹਾਦਤਾਂ ਨੇ ਪੈਦਾ ਕੀਤਾ ਇੱਕ ਜਜ਼ਬਾ, ਜਿਸ ਵਿੱਚ ਸਵਾਧੀਨਤਾ, ਸਵੈਮਾਨਤਾ, ਚੜ੍ਹਦੀ ਕਲਾ ਦਾ ਪ੍ਰਗਟਾਵਾ, ਸੱਚੇ ਹੱਕ ਲਈ ਕੁਰਬਾਨੀਆਂ ਦੀ ਪ੍ਰਦਾਨ ਕੀਤੀ ਇੱਕ ਨਿਰੰਤਰ ਸੋਚ। ਗੁਰੂ ਤੇਗ ਬਹਾਦਰ ਸਾਹਿਬ ਜੀ ਆਪਣੇ ਸਾਥੀਆਂ ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ ਭਾਈ ਦਿਆਲ ਦਾਸ ਸਮੇਤ ਚਾਂਦਨੀ ਚੌਕ ਦਿੱਲੀ ਵਿੱਚ ਸ਼ਹਾਦਤ ਦਿੱਤੀ ਤੇ ਇਸ ਸਾਰੇ ਕਾਸੇ ਤੋਂ ਸਿੱਖ ਕੌਮ ਵਿੱਚ ਬਹੁਤ ਰੋਸ ਤੇ ਗੁੱਸਾ ਸੀ। ਇਸੇ ਗੱਲ ਤੋਂ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ। Bhai Mani Singh Ji ਦਾ ਜਨਮ 1644 ਈਸਵੀ ਵਿੱਚ ਪਿੰਡ ਅਲੀਪੁਰ, ਜ਼ਿਲ੍ਹਾ ਮੁਜ਼ੱਫਰਗੜ੍ਹ, ਅਜੋਕੇ ਪਾਕਿਸਤਾਨ ਦੇ ਵਿੱਚ ਹੋਇਆ। ਇਸ ਬਾਰੇ ਵੀ ਇਤਿਹਾਸਿਕ ਖੋਜੀਆਂ ਦੇ ਵਿਚਾਰ ਵੱਖਰੇ ਵੱਖਰੇ ਹਨ। ਆਪ ਨੇ 13 ਸਾਲ ਦੀ ਉਮਰ ਵਿੱਚ ਸੱਤਵੇਂ ਗੁਰੂ ਹਰਰਾਏ ਸਾਹਿਬ ਨੂੰ ਮਿਲਣ ਦਾ ਸੁਭਾਗ ਪ੍ਰਾਪਤ ਕੀਤਾ। ਆਪ ਦਾ ਵਿਆਹ ਬੀਬੀ ਸੀਤੋ ਜੀ, ਜੋ ਕਿ ਭਾਈ ਲੱਖੀ ਰਾਏ ਦੀ ਬੇਟੀ ਸਨ, ਨਾਲ ਹੋਇਆ। ਇਹ ਭਾਈ ਲੱਖੀ ਰਾਏ ਉਹੀ ਹਨ ਜਿਨ੍ਹਾਂ ਨੇ ਨੌਵੇਂ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਧੜ ਦਾ ਸੰਸਕਾਰ ਆਪਣੀ ਕੁਟੀਆ ਨੂੰ ਅੱਗ ਲਾ ਕੇ ਕੀਤਾ ਸੀ, ਜਿੱਥੇ ਅੱਜ ਦਿੱਲੀ ਦਾ ਗੁਰਦੁਆਰਾ ਰਕਾਬਗੰਜ ਸਾਹਿਬ ਸਥਿਤ ਹੈ। ਭਾਈ ਮਨੀ ਸਿੰਘ ਗੁਰੂ ਗੋਬਿੰਦ ਸਿੰਘ ਜੀ ਦੇ ਬਹੁਤ ਹੀ ਨਿਕਟਵਰਤੀ ਤੇ ਵਿਸ਼ਵਾਸ ਪਾਤਰ ਰਹੇ। ਦਸਵੇਂ ਗੁਰੂ ਪਾਸ ਰਹਿ ਕੇ ਗੁਰਬਾਣੀ ਦੀਆਂ ਪੋਥੀਆਂ ਦੇ ਉਤਾਰੇ ਕਰਨ ਦੀ ਸੇਵਾ ਕੀਤੀ ਤੇ ਵਿਦਵਤਾ ਵੀ ਹਾਸਲ ਕੀਤੀ। ਆਪ ਨੇ ਅੰਮ੍ਰਿਤ ਦੀ ਪਹੁਲ ਗੁਰੂ ਗੋਬਿੰਦ ਸਿੰਘ ਜੀ ਤੋਂ ਲਈ ਅਤੇ ਭਾਈ ਮਨੀਏ ਤੋਂ ਭਾਈ ਮਨੀ ਸਿੰਘ ਇਹਨਾਂ ਦਾ ਨਾਮ ਰੱਖਿਆ ਗਿਆ। ਆਪ ਨੇ ਭੰਗਾਣੀ ਦੇ ਯੁੱਧ ਵਿੱਚ ਆਪਣੀ ਵੀਰਤਾ ਦਿਖਾਈ ਤੇ ਆਪ ਨੂੰ ਦਸਵੇਂ ਗੁਰੂ ਨੇ ਦੀਵਾਨ ਦੀ ਉਪਾਧੀ ਨਾਲ ਨਿਵਾਜਿਆ। ਅਨੰਦਪੁਰ ਵਿੱਚ ਰਹਿ ਕੇ ਆਪ ਗੁਰਬਾਣੀ ਦੀ ਵਿਆਖਿਆ ਕਰਦੇ ਰਹੇ ਤੇ ਫਿਰ ਸ੍ਰੀ ਅੰਮ੍ਰਿਤਸਰ ਦੀਆਂ ਸੰਗਤਾਂ ਦੀ ਬੇਨਤੀ ਪ੍ਰਵਾਨ ਕਰਦੇ ਹੋਏ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪ ਨੂੰ ਸ੍ਰੀ ਹਰਿਮੰਦਰ ਸਾਹਿਬ ਦਾ ਸੇਵਾਦਾਰ ਨਿਯੁਕਤ ਕੀਤਾ। ਇੱਥੇ ਸੋਢੀਆਂ ਦੀ ਚਲਾਈ ਹੋਈ ਮਰਿਆਦਾ ਚੱਲ ਰਹੀ ਤੇ ਫਿਰ ਗੁਰਮਰਿਆਦਾ ਸਥਾਪਿਤ ਕੀਤੀ ਤੇ ਅੰਮ੍ਰਿਤ ਪ੍ਰਚਾਰ ਦਾ ਪ੍ਰਵਾਹ ਚਲਾਇਆ। ਇਹ ਮਾਣ ਵੀ ਭਾਈ ਮਨੀ ਸਿੰਘ ਦੇ ਪਰਿਵਾਰ ਨੂੰ ਮਿਲਿਆ। ਜਦੋਂ ਅਨੰਦਪੁਰ ਸਾਹਿਬ ਦੀ ਜੰਗ ਵਿੱਚ ਪਹਾੜੀ ਰਾਜਿਆਂ ਨੇ ਇੱਕ ਸ਼ਰਾਬੀ ਹਾਥੀ ਨੂੰ ਕਿਲ੍ਹੇ ਦਾ ਦਰਵਾਜ਼ਾ ਤੋੜਨ ਲਈ ਭੇਜਿਆ ਤਾਂ ਭਾਈ ਮਨੀ ਸਾਹਿਬ ਦੇ ਸੁਪੁੱਤਰ ਭਾਈ ਬਚਿੱਤਰ ਸਿੰਘ ਤੇ ਉਦੇ ਸਿੰਘ ਨੇ ਹਾਥੀ ਤੇ ਨਾਗਣੀ ਦਾ ਵਾਰ ਕਰਕੇ ਭਜਾਇਆ ਤੇ ਹਾਥੀ ਦੁਸ਼ਮਣਾਂ ਦੀਆਂ ਫੌਜਾਂ ਨੂੰ ਲਤਾੜਦੇ ਤੇ ਖਦੇੜਦਾ ਉਹਨਾਂ ਦਾ ਜਾਨੀ ਨੁਕਸਾਨ ਕਰ ਗਿਆ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਜਦੋਂ ਅਨੰਦਪੁਰ ਸਾਹਿਬ ਛੱਡਣਾ ਪਿਆ ਤਾਂ ਗੁਰੂ ਦੇ ਪਰਿਵਾਰ ਨੂੰ ਦਿੱਲੀ ਪਹੁੰਚਾਉਣ ਦਾ ਫਰਜ਼ ਭਾਈ ਮਨੀ ਸਿੰਘ ਨੇ ਪੂਰਾ ਕੀਤਾ ਤੇ ਫਿਰ ਦਮਦਮਾ ਸਾਹਿਬ ਆਏ ਤੇ ਇੱਥੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪ ਕੋਲੋਂ ਦਮਦਮੀ ਬੀੜ ਲਿਖਵਾਈ।
ਗੁਰੂ ਗੋਬਿੰਦ ਸਿੰਘ ਜੀ ਦੀ ਰਵਾਨਗੀ ਦੱਖਣ ਵੱਲ ਕੀਤੀ ਤੇ ਉਧਰ ਹੀ ਨਾਂਦੇੜ ਵਿਖੇ ਜੋਤੀ ਜੋਤ ਸਮਾ ਗਏ। ਬਾਬਾ ਬੰਦਾ ਸਿੰਘ ਬਹਾਦਰ ਨੇ ਮੁਗਲ ਸਲਤਨਤ ਤੋਂ ਸਿੱਖਾਂ ਤੇ ਕੀਤੇ ਹੋਏ ਅਤਿਆਚਾਰਾਂ ਦਾ ਬਦਲਾ ਲੈ ਕੇ ਰਾਜ ਦੀ ਸਥਾਪਨਾ ਕੀਤੀ। ਇਹ ਉਹ ਸਮਾਂ ਸੀ ਕਿ ਬੰਦਾ ਸਿੰਘ ਤੋਂ ਬਾਅਦ ਸ਼ਰਧਾ ਵਜੋਂ ਕਈ ਸਿੱਖਾਂ ਨੇ ਉਹਨਾਂ ਨੂੰ ਗੁਰੂ ਸਮਝਣਾ ਸ਼ੁਰੂ ਕਰ ਦਿੱਤਾ ਤੇ ਇਹ ਬੰਦਈ ਸਿੱਖ ਅਗਵਾਉਣ ਲੱਗ ਪਏ। ਇੱਥੋਂ ਤੱਕ ਕਿ ਉਹ ਸਿੱਖੀ ਦੇ ਕੇਂਦਰ ਅੰਮ੍ਰਿਤਸਰ ਤੇ ਕਬਜ਼ਾ ਕਰਨ ਲਈ ਵੀ ਚੱਲ ਪਏ। ਉਸੇ ਸਮੇਂ ਦੀਵਾਲੀ ਦੇ ਮੌਕੇ ਤੱਤ ਖਾਲਸਾ ਵਜੋਂ ਦੀਵਾਨ ਦੇ ਇਕੱਠ ਲਈ ਸਮੇਂ ਦੀ ਸਰਕਾਰ ਕੋਲੋਂ ਪ੍ਰਵਾਨਗੀ ਲੈ ਚੁੱਕੇ ਸਨ। ਸਿੱਖਾਂ ਵਿਚਾਲੇ ਇਤਨੇ ਗੰਭੀਰ ਹਾਲਾਤ ਹੋ ਗਏ ਕਿ ਇਹ ਦੋਵੇਂ ਧਿਰਾਂ ਜਾਇਜ਼ ਵਾਰਿਸ ਬਣਨ ਲਈ ਮਰਨ ਮਾਰਨ ਤੱਕ ਤਿਆਰ ਹੋ ਗਏ। ਮਾਤਾ ਸੁੰਦਰ ਕੌਰ ਨੇ ਭਾਈ ਮਨੀ ਸਿੰਘ ਨੂੰ ਹੈੱਡ ਗ੍ਰੰਥੀ ਨਿਯੁਕਤ ਕਰਕੇ ਅੰਮ੍ਰਿਤਸਰ ਭੇਜਿਆ, ਪਰ ਉਦੋਂ ਤੱਕ ਦੋਵੇਂ ਧਿਰਾਂ ਵੱਖਰੇ ਵੱਖਰੇ ਬੁੰਗਿਆਂ ਤੇ ਕਬਜ਼ਾ ਜਮਾ ਚੁੱਕੀਆਂ ਸਨ। ਭਾਈ ਮਨੀ ਸਿੰਘ ਨੇ ਸੂਝ ਸਿਆਣਪ ਦਿਖਾ ਕੇ ਦੋਵਾਂ ਧਿਰਾਂ ਦੇ ਮੁਖੀਆਂ ਨੂੰ ਸਮਝਾਇਆ ਤੇ ਇਹ ਪ੍ਰਵਾਨ ਹੋਇਆ ਕਿ ਦੋ ਪਰਚੀਆਂ ਹਰ ਕੀ ਪੌੜੀ ਸਰੋਵਰ ਵਿੱਚ ਪਾਈਆਂ ਜਾਣ। ਇੱਕ ਪਰਚੀ ਤੇ ਫਤਿਹ ਦਰਸ਼ਨ ਲਿਖਿਆ ਗਿਆ, ਜੋ ਬੰਦਈ ਖਾਲਸਾ ਦਾ ਜੰਗੀ ਨਾਅਰਾ ਸੀ, ਤੇ ਦੂਜੇ ਤੱਤ ਖਾਲਸਾ ਵਜੋਂ ਪਰਚੀ ਤੇ ਵਾਹਿਗੁਰੂ ਜੀ ਕੀ ਫਤਿਹ ਤੇ ਸਰੋਵਰ ਵਿੱਚ ਪਾ ਦਿੱਤੀਆਂ ਗਈਆਂ। ਇਹ ਪ੍ਰਵਾਨਿਤ ਹੋਇਆ ਦੋਵਾਂ ਧਿਰਾਂ ਵੱਲੋਂ ਕਿ ਜਿਸ ਦੀ ਪਰਚੀ ਪਹਿਲਾਂ ਤੈਰ ਕੇ ਉੱਪਰ ਉੱਠੇਗੀ, ਉਹੀ ਧੜਾ ਗੁਰਧਾਮਾਂ ਦੀ ਸੰਭਾਲ ਦਾ ਵਾਰਿਸ ਮੰਨਿਆ ਜਾਵੇਗਾ। ਇਸ ਸਾਰੇ ਸਮੇਂ ਵਿੱਚ ਸੰਗਤਾਂ ਨੂੰ ਵਾਹਿਗੁਰੂ ਦਾ ਜਾਪ ਤੇ ਅਰਦਾਸ ਕਰਨ ਲਈ ਕਿਹਾ ਗਿਆ। ਭਾਈ ਮਨੀ ਸਿੰਘ ਹੋਰਾਂ ਨੇ ਇਸ ਸਾਰੇ ਸਮੇਂ ਵਿੱਚ ਸੰਗਤਾਂ ਨੂੰ ਵਾਹਿਗੁਰੂ ਦਾ ਜਾਪ ਤੇ ਅਰਦਾਸ ਕਰਨ ਲਈ ਕਿਹਾ। ਆਖਰ ਤੱਤ ਖਾਲਸਾ ਦੀ ਪਰਚੀ ਵਾਹਿਗੁਰੂ ਜੀ ਕਾ ਖਾਲਸਾ ਫਤਿਹ ਵਾਲੀ ਉੱਪਰ ਆ ਗਈ। ਇਸ ਤਰ੍ਹਾਂ ਇਹ ਮਸਲਾ ਭਾਈ ਮਨੀ ਸਿੰਘ ਨੇ ਸਿਆਣਪ ਕਰਕੇ ਅਮਨ ਅਮਾਨ ਨਾਲ ਸੁਲਝਾ ਦਿੱਤਾ। ਦੀਵਾਨ ਦੇ ਸਮੇਂ ਸੰਨ 1738 ਵਿੱਚ ਭਾਈ ਮਨੀ ਸਿੰਘ ਨੇ ਸਿੱਖਾਂ ਦਾ ਇਕੱਠ ਅੰਮ੍ਰਿਤਸਰ ਵਿੱਚ ਸੱਦ ਲਿਆ ਤੇ ਕਿਸੇ ਸਮਾਗਮ ਤੇ ਇਕੱਠ ਲਈ ਹਕੂਮਤ ਦੀ ਪ੍ਰਵਾਨਗੀ ਲੈਣੀ ਪੈਂਦੀ ਸੀ। ਇਜਾਜ਼ਤ ਮਿਲ ਗਈ, ਪਰ ਕਰ ਜਦੋਂ 10,000 ਰੁਪਏ ਦੀ ਅਦਾਇਗੀ ਕਰਨੀ ਪੈਂਦੀ ਸੀ ਤਾਂ ਭਾਈ ਸਾਹਿਬ ਨੇ ਬੇਨਤੀ ਕਰਕੇ ਮਨਵਾ ਲਿਆ ਕਿ ਰਕਮ ਦੀ ਅਦਾਇਗੀ ਸਮਾਗਮ ਤੋਂ ਪਿੱਛੋਂ ਹੋਵੇਗੀ, ਕਿਉਂਕਿ ਉਮੀਦ ਸੀ ਕਿ ਸੰਗਤਾਂ ਵੱਲੋਂ ਉਗਰਾਹੀ ਤਾਂ ਹੋਵੇਗੀ ਹੀ। ਜ਼ਕਰੀਆ ਖਾਨ ਦੀ ਦੋਹਰੀ ਬਦਨੀਤੀ ਤੇ ਕਪਟ ਚਾਲ ਸੀ ਕਿ ਇੱਕੋ ਦਿਨ ਇਤਨੇ ਸਿੱਖ ਇਕੱਠੇ ਹੋਣਗੇ ਤਾਂ ਸਾਰਿਆਂ ਨੂੰ ਮਾਰਨ ਦਾ ਇਸ ਤੋਂ ਚੰਗਾ ਅਵਸਰ ਹੋਰ ਕੋਈ ਨਹੀਂ ਹੋ ਸਕਦਾ। ਭਾਈ ਸਾਹਿਬ ਨੂੰ ਇੱਕ ਦਿਨ ਪਹਿਲਾਂ ਮੁਗਲ ਦੀ ਇਸ ਸਾਜ਼ਿਸ਼ ਦਾ ਪਤਾ ਲੱਗ ਗਿਆ ਤੇ ਹਲਕਾਰੇ ਤੇ ਸਿੱਖ ਨੌਜਵਾਨ ਹਰ ਰਸਤੇ ਤੇ ਭੇਜੇ ਗਏ ਤਾਂ ਕਿ ਸੰਗਤਾਂ ਨੂੰ ਸ੍ਰੀ ਹਰਿਮੰਦਰ ਸਾਹਿਬ ਆਉਣ ਤੋਂ ਰੋਕ ਦਿੱਤਾ ਜਾਵੇ, ਪਰ ਬਹੁਤ ਸਾਰੇ ਸਿੱਖ ਆ ਚੁੱਕੇ ਸਨ। ਜ਼ਕਰੀਆ ਖਾਨ ਨੇ ਲਖਪਤ ਰਾਏ ਨਾਲ ਰਲ ਕੇ ਸੈਂਕੜੇ ਸਿੱਖ ਸ਼ਰਧਾਲੂ ਕੁਝ ਸਰੋਵਰ ਵਿੱਚ ਇਸ਼ਨਾਨ ਕਰਦੇ ਤੇ ਕੁਝ ਪਰਿਕਰਮਾ ਦੇ ਵਿੱਚ ਸਭ ਨੂੰ ਗੋਲੀਆਂ ਮਾਰ ਕੇ ਖਤਮ ਕਰ ਦਿੱਤਾ। ਭਾਈ ਮਨੀ ਸਿੰਘ ਨੂੰ ਪ੍ਰਵਾਨਿਤ ਕਰਕੇ ਨਾਂ ਜਮ੍ਹਾਂ ਕਰਨ ਦੇ ਦੋਸ਼ ਦੇ ਵਿੱਚ ਉਹਨਾਂ ਦੇ ਸਾਥੀਆਂ ਸਮੇਤ ਗ੍ਰਿਫਤਾਰ ਕਰਕੇ ਲਾਹੌਰ ਲਿਆਂਦਾ ਗਿਆ। ਇਸ ਸਾਰੇ ਕਾਸੇ ਨੂੰ ਸੋਚ ਕੇ ਅੰਦਾਜ਼ਾ ਹੀ ਲਗਾਇਆ ਜਾ ਸਕਦਾ ਹੈ ਕਿ ਸਿੱਦਕੀ ਸਿੱਖ ਕਿਵੇਂ ਗੁਰਦੁਆਰਾ ਸਾਹਿਬ ਦੇ ਵਿੱਚ ਨਿਹੱਥੇ ਮਾਰੇ ਗਏ ਸਨ। ਭਾਈ ਮਨੀ ਸਿੰਘ ਨੇ ਇਹਨਾਂ ਦੇ ਸਾਥੀਆਂ ਨੂੰ ਇਸਲਾਮ ਕਬੂਲ ਕਰਨ ਲਈ ਕਿਹਾ ਗਿਆ ਤੇ ਇਨਕਾਰ ਕਰਨ ਤੇ ਬੰਦ-ਬੰਦ ਕੱਟਣ ਦਾ ਹੁਕਮ ਦਿੱਤਾ ਗਿਆ।
ਬਾਕੀ ਦੇ ਸਾਥੀ ਭਾਈ ਦੀਵਾਨ ਸਿੰਘ ਨੂੰ ਤਸੀਹੇ ਦੇ ਕੇ ਮਾਰ ਦਿੱਤਾ ਗਿਆ। ਦੂਜੇ ਸਾਥੀ ਭਾਈ ਬਲਕਾਰ ਸਿੰਘ ਨੂੰ ਪੁੱਠਾ ਟੰਗ ਕੇ ਜਿਉਂਦੇ ਜੀ ਸਰੀਰ ਦੀ ਖੱਲ ਉਤਾਰ ਕੇ ਸ਼ਹੀਦ ਕੀਤਾ ਗਿਆ। ਭਾਈ ਭੂਪਤ ਸਿੰਘ ਨੂੰ ਚਰਖੜੀ ਤੇ ਚਾੜ੍ਹ ਕੇ ਜਿੰਦਾ ਸ਼ਹੀਦ ਕਰ ਦਿੱਤਾ ਗਿਆ ਤੇ ਭਾਈ ਮਨੀ ਸਿੰਘ ਦਾ ਬੰਦ-ਬੰਦ ਕੱਟ ਦਿੱਤਾ ਗਿਆ। ਇਹ ਅਣਖੀ ਸਿੱਖ ਗੁਰੂ ਦੇ ਦਰਸਾਏ ਹੋਏ ਪੂਰਨੀਆਂ ਤੇ ਚੱਲ ਕੇ ਸ਼ਹੀਦੀ ਜਾਮਾ ਪਹਿਨ ਗਏ। ਭਾਈ ਮਨੀ ਸਿੰਘ ਪ੍ਰਤੀ ਸਿੱਖ ਸੰਗਤਾਂ ਦੇ ਵਿੱਚ ਬੇਹੱਦ ਸ਼ਰਧਾ ਤੇ ਸਤਿਕਾਰ ਸੀ ਤੇ ਉਹਨਾਂ ਦੀ ਸ਼ਹਾਦਤ ਬਾਰੇ ਸਿੱਖਾਂ ਵਿੱਚ ਬੜਾ ਰੋਸ ਪੈਦਾ ਹੋ ਗਿਆ ਤੇ ਇਹਨਾਂ ਕਾਤਲਾਂ ਨੂੰ ਸਜ਼ਾ ਦੇਣ ਲਈ ਸਿੱਖ ਗੁੰਦਾ ਗੁੰਦਣ ਲੱਗੇ। ਭਾਈ ਮਨੀ ਸਿੰਘ ਦੇ ਭਤੀਜੇ ਭਾਈ ਅਖੜ ਸਿੰਘ ਨੇ ਕਾਤਲਾਂ ਨੂੰ ਸੋਧਿਆ। ਨਵਾਬ ਕਪੂਰ ਸਿੰਘ ਨੇ ਇੱਕ ਮੁੱਠਭੇੜ ਦੇ ਵਿੱਚ ਸਮਦ ਖਾਂ ਦੇ ਪਕੜ ਨੂੜ ਕੇ ਘੋੜਿਆਂ ਦੇ ਪਿੱਛੇ ਘਸੀਟ ਘਸੀਟ ਕੇ ਮਾਰਿਆ। ਜ਼ਕਰੀਆ ਖਾਨ ਨੂੰ ਭਾਈ ਤਾਰੂ ਸਿੰਘ ਨੇ ਪੈਰਾਂ ਦੀਆਂ ਜੁੱਤੀਆਂ ਦੇ ਨਾਲ ਮਾਰਿਆ। ਭਾਈ ਮਨੀ ਸਿੰਘ ਇੱਕ ਉੱਚ ਕੋਟੀ ਦੇ ਵਿਦਵਾਨ, ਕਥਾਵਾਚਕ, ਤਪਸਵੀ, ਫੁਰਤੀਲੇ, ਸੂਰਬੀਰ ਯੋਧੇ, ਸੂਝ-ਬੂਝ ਰੱਖਣ ਵਾਲੇ ਤੇ ਸਿੱਖੀ ਸਿਦਕ ਵਿੱਚ ਪੂਰਨਤਾ ਕਾਰਨ ਸਿੱਖ ਕੌਮ ਵਿੱਚ ਸਤਿਕਾਰੇ ਜਾਂਦੇ ਹਨ ਤੇ ਉਹਨਾਂ ਦੀ ਘਾਲਣਾ ਤੇ ਕੁਰਬਾਨੀ ਹਮੇਸ਼ਾ ਲਈ ਮਾਰਗ ਦਰਸ਼ਕ ਰਹੇਗੀ। ਗੁਰੂ ਪਿਆਰੀ ਸਾਧ ਸੰਗਤ ਜੀਓ, ਗੁਰਮਤਿ ਨਾਲ ਸੰਬੰਧਿਤ ਇਸ ਪੇਸ਼ਕਾਰੀ ਦੇ ਵਿੱਚ ਜੇ ਕੋਈ ਊਣਤਾਈ ਰਹਿ ਗਈ ਹੋਵੇ ਤਾਂ ਮਾਫੀ ਚਾਹੁੰਦੇ ਹਾਂ। ਗੁਰੂ ਅਤੇ ਸੰਗਤ ਸਦਾ ਹੀ ਬਖਸ਼ਣਹਾਰ ਹੈ। ਕੋਸ਼ਿਸ਼ ਰਹੇਗੀ ਕਿ ਅਗਲੀ ਵੀਡੀਓਜ਼ ਦੇ ਵਿੱਚ ਸੁਧਾਰ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।